ਅੰਜੀਰ ਦੀ ਬਰਾਊਨ ਟਰਕੀ ਬਾਰੇ ਜਿਹੜੀ ਅੱਜ ਦੀ ਵੀਡੀਓ ਹੋਊਗੀ, ਬਰਾਊਨ ਟਰਕੀ ਕਿਸਮ ਅੰਜੀਰ ਦੀ ਇਹੋ ਜਿਹੀ ਹੈ ਜਿਹੜੀ ਆਪਣੇ ਮੌਸਮ ਦੇ ਹਿਸਾਬ ਨਾਲ ਆਸਾਨੀ ਨਾਲ ਹੋ ਜਾਂਦੀ ਹੈਗੀ। ਤੇ ਲਗਭਗ ਆਪਾਂ ਤਿੰਨ ਚਾਰ ਕਿਸਮਾਂ ਤੇ ਕੰਮ ਕਰ ਰਹੇ ਹਾਂ, ਜਿਹਦੇ ਵਿੱਚ ਬਲੈਕ ਫਿਗ ਹੈਗੀ ਆ, ਬਰਾਊਨ ਟਰਕੀ ਹੈਗੀ ਆ, ਯੈਲੋ ਫਿਗ ਹੈਗੀ ਆ, ਇੱਕ ਪਿੰਕ ਬ੍ਰਾਜ਼ਿਲ ਜਿਹੜੀ ਇਸ ਵਾਰ ਉਹ ਤੇ ਵੀ ਟਰਾਇਲ ਆਪਾਂ ਸ਼ੁਰੂ ਕੀਤੇ ਨੇਗੇ। ਪਰ ਜਿਹੜੀ ਕਿਸਮ ਬਰਾਊਨ ਟਰਕੀ ਹੈਗੀ, ਇਹਦੀਆਂ ਖਾਸੀਅਤਾਂ ਕੀ ਨੇਗੀਆਂ, ਕੀ ਕੀ ਇਹਦੇ ਆਪਾਂ ਨੂੰ ਲਾਉਣ ਦੇ ਫਾਇਦੇ ਨੇਗੇ, ਕਦੋਂ ਲਾ ਸਕਦੇ ਆਂਗੇ, ਪਾਣੀ ਕਿੰਨਾ ਕੁ ਦੇਣਾ ਗਾ ਤੇ ਜਿਹੜੀ ਕਟਾਈ ਵਗੈਰਾ ਕਿਸ ਸਮੇਂ ਹੁੰਦੀ ਹੈ, ਸਾਰੀ ਗੱਲਬਾਤ ਜਿਹੜੀ ਇਸ ਵੀਡੀਓ ਦੇ ਵਿੱਚ ਕਰਾਂਗੇ। ਵੀਡੀਓ ਨੂੰ ਅੰਤ ਤੱਕ ਦੇਖਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਹੁਣ ਗੱਲ ਕਰੀਏ ਅੰਜੀਰ ਨੂੰ ਲਾਉਣ ਦੇ ਸਮੇਂ ਦੀ। ਨੰਗੀ ਜੜ੍ਹ ਵਾਲਾ ਬੂਟਾ ਅੰਜੀਰ ਦਾ ਤੁਸੀਂ ਦਸੰਬਰ ਜਨਵਰੀ ਦੇ ਵਿੱਚ ਲਾ ਸਕਦੇ ਹੋਗੇ। ਜੇਕਰ ਤੁਸੀਂ ਥੈਲੀ ਵਾਲਾ ਬੂਟਾ ਲਾਉਣਾ, ਫਰਵਰੀ ਮਾਰਚ ਦੇ ਮਹੀਨੇ ਤੁਸੀਂ ਉਹਨੂੰ ਲਾ ਸਕਦੇ ਹੋ ਤੇ ਥੈਲੀ ਵਾਲੇ ਬੂਟੇ ਨੂੰ ਤੁਸੀਂ ਅੱਗੇ ਜੁਲਾਈ, ਅਗਸਤ, ਸਤੰਬਰ ਇਹਨਾਂ ਮਹੀਨਿਆਂ ਦੇ ਵਿੱਚ ਵੀ ਲਾ ਸਕਦੇ ਹੋਗੇ। ਬੂਟੇ ਨੂੰ ਥੋੜ੍ਹਾ ਜਿਹਾ ਉੱਚੀ ਜਗ੍ਹਾ ਤੇ ਲਾਉਣਾ ਗਾ, ਪਾਣੀ ਜ਼ਿਆਦਾ ਨਹੀਂ ਦੇਣਾ ਗਾ। ਪਾਣੀ ਜ਼ਿਆਦਾ ਨਾ ਦੇਣ ਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਬੂਟੇ ਨੂੰ ਸੁਕਾ ਸੁਕਾ ਕੇ ਪਾਣੀ ਦੇਣਾ ਗਾ। ਉਹਦਾ ਇਹ ਮਤਲਬ ਹੁੰਦਾ ਕਿ ਪਾਣੀ ਤੁਸੀਂ ਭਰ ਕੇ ਨਹੀਂ ਖੜ੍ਹਾਉਣਾ ਉਹਦੀ ਜੜ੍ਹ ਦੇ ਵਿੱਚ, ਗਿੱਲ ਤੁਸੀਂ ਬਣਾਈ ਰੱਖਣੀ ਹੈ। ਮਲਚਿੰਗ ਬਾਰੇ ਕਾਫੀ ਸਾਰੇ ਸਵਾਲ ਹੁੰਦੇ ਨੇ ਕਿ ਮਲਚਿੰਗ ਕੀ ਹੁੰਦੀ ਹੈ। ਮਲਚਿੰਗ ਕਿਸੇ ਵੀ ਤਰ੍ਹਾਂ ਦਾ ਆਪਣਾ ਰਹਿੰਦ ਖੂੰਹਦ, ਜਿਹਦੇ 'ਚ ਨਦੀਨ ਹੋ ਗਏ ਜੀ, ਫਸਲਾਂ ਦੀ ਰਹਿੰਦ ਖੂੰਹਦ ਹੋ ਗਈ ਜਾਂ ਦਰਖਤਾਂ ਦੇ ਪੱਤੇ ਹੋ ਗਏ, ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਲਚਿੰਗ ਕਹਿੰਦੇ ਆ, ਜਿਹੜੀ ਕਿ ਆਪਾਂ ਜੜ੍ਹ ਦੇ ਵਿੱਚ ਵਿਛਾ ਦਿੰਦੇ ਹੈਗੇ। ਉਹਦੇ ਨਾਲ ਕੀ ਹੁੰਦਾ, ਮਿੱਟੀ ਢਕੀ ਰਹਿੰਦੀ ਹੈਗੀ, ਸਿੱਧੀਆਂ ਸੂਰਜ ਦੀਆਂ ਕਿਰਨਾਂ ਮਿੱਟੀ ਦੇ ਉੱਪਰ ਨਹੀਂ ਪੈਂਦੀਆਂ ਤੇ ਮਿੱਟੀ ਦੇ ਵਿੱਚੋਂ ਪਾਣੀ ਦਾ ਬਾਸ਼ਪੀਕਰਨ ਨਹੀਂ ਹੁੰਦਾ, ਉਹਦੇ ਕਰਕੇ ਜਿਹੜੀ ਸਿੱਲ ਬਣੀ ਰਹਿੰਦੀ ਹੈਗੀ। ਮਲਚਿੰਗ ਦਾ ਦੂਸਰਾ ਵੱਡਾ ਫਾਇਦਾ ਇਹ ਹੈ ਕਿ ਨਦੀਨ ਨਹੀਂ ਹੁੰਦੇਗੇ, ਮਿੱਟੀ ਢਕੀ ਹੋਣ ਕਰਕੇ ਨਦੀਨਾਂ ਦੀ ਜਿਹੜੀ ਸਮੱਸਿਆ ਹੈਗੀ ਉਹ ਵੀ ਘੱਟ ਜਾਂਦੀ ਹੈ। ਤੀਜਾ ਮਲਚਿੰਗ ਦੇ ਫਾਇਦੇ ਦੀ ਗੱਲ ਕਰ ਲਈਏ, ਇਹ ਹੈ ਕਿ ਜਿਹੜਾ ਜਦੋਂ ਮਿੱਟੀ ਢਕੀ ਰਹਿੰਦੀ ਹੈ, ਗਿੱਲ ਬਣੀ ਰਹਿੰਦੀ ਹੈ, ਤਾਂ ਜਿਹੜੇ ਗੰਡੋਏ ਹੋ ਗਏ, ਮੋਟੇ ਜੀਵਾਣੂ ਹੋ ਗਏ ਜਾਂ ਬਰੀਕ ਸੂਖਮ ਜੀਵਾਣੂ ਹੋ ਗਏ, ਸਾਰੇ ਉਹਦੇ ਥੱਲੇ ਪਣਪਣ ਲੱਗ ਜਾਂਦੇ ਨੇਗੇ, ਮਿੱਟੀ ਨੂੰ ਪਲਾਈ ਰੱਖਦੇ ਨੇ, ਹਵਾ ਮਿੱਟੀ ਦੇ ਵਿੱਚ ਆਦਾਨ ਪ੍ਰਦਾਨ ਹੁੰਦੀ ਰਹਿੰਦੀ, ਉਹਦੇ ਨਾਲ ਜਿਹੜਾ ਜੜ੍ਹਾਂ ਦਾ ਵਾਧਾ ਪੌਦੇ ਦਾ ਜਾਂ ਫਸਲ ਦਾ ਬਹੁਤ ਸੋਹਣਾ ਹੁੰਦਾ ਗਾ। ਇਹ ਤਾਂ ਰਹੀ ਮਲਚਿੰਗ ਦੀ ਗੱਲ। ਤੇ ਤੁਸੀਂ ਇਹਨੂੰ ਬੂਟੇ ਨੂੰ ਲਾ ਕੇ ਮਲਚਿੰਗ ਕਰ ਦੇਣੀ ਹੈਗੀ, ਉਹਦੇ ਨਾਲ ਜਿਹੜੀ ਸਿੱਲ ਬਣੀ ਰਹਿੰਦੀ ਹੈ ਤੇ ਜ਼ਿਆਦਾ ਪਾਣੀ ਇਹਦੇ ਵਿੱਚ ਭਰ ਕੇ ਨਹੀਂ ਖੜਾਉਣਾ ਗਾ। ਹੁਣ ਮੁੱਖ ਗੱਲ, ਸਿੰਚਾਈ ਗਰਮੀਆਂ ਦੇ ਵਿੱਚ ਕਿੰਨੇ ਦਿਨਾਂ ਬਾਅਦ ਕਰਨੀ ਹੈਗੀ, ਇਹ ਸਵਾਲ ਜ਼ਿਆਦਾਤਰ ਪੁੱਛਿਆ ਜਾਂਦਾ ਹੈਗਾ। 5 ਤੋਂ 7 ਦਿਨਾਂ ਦੇ ਵਕਫੇ ਦੇ ਵਿੱਚ ਜਿਹੜੀ ਹਲਕੀ ਹਲਕੀ ਸਿੰਚਾਈ ਤੁਸੀਂ ਕਰਦੇ ਰਹਿਣਾ ਗਾ। ਜੇਕਰ ਤੁਹਾਨੂੰ ਬੂਟੇ ਨੂੰ ਜ਼ਿਆਦਾ ਪਾਣੀ ਦੀ ਜ਼ਰੂਰਤ ਲੱਗਦੀ ਹੈ, ਥੋੜ੍ਹਾ ਜਿਹਾ ਭਰਮਾ ਦੇ ਸਕਦੇ ਹੋ, ਪਰ ਇਹ ਗੱਲ ਧਿਆਨ ਦੇ ਵਿੱਚ ਰਹੇ ਕਿ ਪਾਣੀ ਬੂਟੇ ਦੀ ਜੜ੍ਹ ਕੋਲੇ ਖੜ੍ਹੇ ਨਾ ਜੀ। ਬਾਕੀ ਇਹਦੇ 'ਚ ਇੱਕ ਚੀਜ਼ ਹੋਰ ਜਿਹੜੀ ਤੁਸੀਂ ਧਿਆਨ ਦੇ ਵਿੱਚ ਰੱਖਣੀ ਹੈ, ਨੇੜੇ ਥੋੜ੍ਹਾ ਜਿਹਾ ਥਾਂ ਉੱਚਾ ਕਰ ਲੈਣਾ, ਤਣੇ ਦੇ ਨਾਲ ਪਾਣੀ ਨਹੀਂ ਲੱਗਣਾ ਚਾਹੀਦਾ ਹੈਗਾ। ਜੜ੍ਹ ਜਿੰਨਾ ਕੁ ਇਹਦੀ ਛਾਤਰੀ ਹੋਊਗੀ ਬੂਟੇ ਦੀ, ਉਨੀ ਕੁ ਦੂਰ ਜਿਹੜਾ ਪਾਣੀ ਇਹਦੇ ਤੋਂ ਫਿਰਦਾ ਰਹਿਣਾ ਚਾਹੀਦਾ ਹੈਗਾ। ਮੁੱਖ ਗੱਲ ਖਾਦ ਦੀ ਕਰ ਲਈਏ। ਖਾਦ ਜਿਹੜੀ ਇਸ ਬੂਟੇ ਨੂੰ ਆਪਾਂ ਦਸੰਬਰ ਜਨਵਰੀ ਦੇ ਮਹੀਨੇ 1 ਸਾਲ ਦੇ ਬੂਟੇ ਨੂੰ 10 ਕੁ ਕਿੱਲੋ ਰੂੜੀ ਦੀ ਗਲੀ ਸੜੀ ਖਾਦ ਦੇਣੀ ਹੁੰਦੀ ਹੈ। ਜੇਕਰ ਤੁਹਾਡੇ ਕੋਲ ਗੋਬਰ ਗੈਸ ਦੀ ਸਲਰੀ ਹੈਗੀ ਹੈ ਤਾਂ ਤੁਸੀਂ ਉਹ ਵੀ ਵਰਤ ਸਕਦੇ ਹੋ। ਉਹ ਬੈਸਟ ਇਸ ਕਰਕੇ ਹੁੰਦੀ ਹੈ ਕਿ ਉਹਦੇ ਚੋਂ ਮਥੇਨ ਗੈਸ ਨਿਕਲੀ ਹੁੰਦੀ ਹੈ, ਉਹਦੇ ਵਿੱਚ ਗਰਮੈਸ਼ ਨਹੀਂ ਹੁੰਦੀ, ਇੱਕ ਨਦੀਨਾਂ ਦੇ ਬੀਜ ਉਹਦੇ ਵਿੱਚ ਗਲੇ ਹੁੰਦੇ ਹੈਗੇ। ਇਹ ਦੋ ਤਿੰਨ ਫਾਇਦੇ ਗੋਬਰ ਗੈਸ ਦੀ ਸਲਰੀ ਦੇ ਆਪਾਂ ਨੂੰ ਵਰਤਣ ਦੇ ਹੋ ਜਾਂਦੇ ਹੈਗੇ।
ਗੱਲ ਕਰੀਏ ਕਟਾਈ ਦੀ, ਕਟਾਈ ਜਿਹੜੀ ਇਸ ਬੂਟੇ ਦੀ ਤੁਸੀਂ ਮੰਨ ਲਓ ਵੀ ਦਸੰਬਰ ਜਨਵਰੀ ਦੇ ਮਹੀਨੇ ਕਰਨੀ ਹੈਗੀ। ਕਟਾਈ ਇਸ ਹਿਸਾਬ ਨਾਲ ਕਰਨੀ ਹੈ ਕਿ 4 ਤੋਂ 5 ਜਿਹੜੀਆਂ ਬਰਾਂਚਾਂ ਮੇਨ ਤੁਸੀਂ ਰੱਖ ਲੈਣੀਆਂ ਹੈਗੀਆਂ, ਉਹਨਾਂ ਨੂੰ ਥੋੜ੍ਹੀ ਜਿਹੀ ਹਾਈਟ ਦੇ ਉੱਪਰੋਂ ਛਾਂਗ ਲੈਣਾ ਅਤੇ ਉਦੋਂ ਉੱਤੇ ਜਿਹੜੀ ਛਤਰੀ ਬਣਾਉਣੀ ਸ਼ੁਰੂ ਕਰ ਦੇਣੀ ਆ। ਲਗਭਗ ਹਰੇਕ ਸਾਲ ਜਿਹੜੀ ਤੁਹਾਨੂੰ ਕਟਾਈ ਕਰਨੀ ਚਾਹੀਦੀ, ਉਹਦੇ ਨਾਲ ਫਲ ਜਿਹੜਾ ਜ਼ਿਆਦਾ ਆਉਂਦਾ ਗਾ ਅਤੇ ਬੂਟੇ ਦੀ ਓਵਰ ਗਰੋਥ ਨਹੀਂ ਹੁੰਦੀ। ਓਵਰ ਗਰੋਥ ਤੋਂ ਭਾਵ ਕਿ ਇਕੱਲੀ ਵੈਜੀਟੇਟਿਵ ਗਰੋਥ, ਇਕੱਲੀ ਪੱਤਿਆਂ ਦੀ ਗਰੋਥ ਨਹੀਂ ਹੁੰਦੀ, ਉਹਦੇ ਨਾਲ ਫਲ ਵੀ ਉਨਾ ਕੁ ਆਉਂਦਾ ਅਤੇ ਉਨੇ ਕੁ ਪੱਤੇ, ਇੱਕ ਮੇਨਟੇਨੈਂਸ ਜਿਹੀ ਬਣ ਜਾਂਦੀ ਹੈਗੀ। ਕਟਾਈ ਦੀ ਗੱਲ ਹੋ ਗਈ, ਸਿੰਚਾਈ ਦੀ ਗੱਲ ਹੋ ਗਈ, ਖਾਦ ਦੀ ਗੱਲ ਹੋ ਗਈ ਅਤੇ ਲਾਉਣ ਦੇ ਸਮੇਂ ਦੀ ਗੱਲ ਹੋ ਗਈ। ਇਸ ਤੋਂ ਬਿਨਾਂ ਜੇ ਹੋਰ ਚੀਜ਼ਾਂ ਦੀ ਗੱਲ ਕਰੀਏ ਤਾਂ ਕੁਛ ਕੁ ਘੋਲ ਜਿਵੇਂ ਪਾਥੀਆਂ ਵਗੈਰਾ ਭਿਉਂ ਕੇ ਜਦੋਂ ਛੋਟਾ ਛੋਟਾ ਫਲ ਜਿਵੇਂ ਹੁਣ ਬਣ ਰਿਹਾ ਹੈਗਾ, ਉਹ ਆਪਾਂ ਨੂੰ ਛਿੜਕਦੇ ਰਹਿਣਾ ਚਾਹੀਦਾ, ਉਹਦੇ ਨਾਲ ਫਲ ਨੂੰ ਤਾਕਤ ਮਿਲਦੀ ਹੈਗੀ। ਵੈਸੇ ਤਾਂ ਰੂੜੀ ਦੀ ਖਾਦ ਜੇ ਸਮਾਂ ਸਿਰ ਮਿਲਦੀ ਰਹੇ ਤਾਂ ਬੂਟਾ ਖੁਦ ਬਰ ਖੁਦ ਜਿਹੜਾ ਵਧੀਆ ਫਲ ਦਿੰਦਾ ਰਹਿੰਦਾ, ਪਰ ਫਿਰ ਵੀ ਕੁਛ ਕੁ ਘੋਲ ਜਿਹੜੇ ਫਲ ਝੜਨ ਤੋਂ ਰੋਕਦੇ ਨੇ, ਉਹਨਾਂ ਦੀ ਵਰਤੋਂ ਆਪਾਂ ਕਰ ਸਕਦੇ ਹੈਗੇ। ਉਮੀਦ ਕਰਦੇ ਹਾਂ ਇਸ ਵੀਡੀਓ ਦੇ ਵਿੱਚ ਦਿੱਤੀ ਗਈ ਜਾਣਕਾਰੀ ਤੁਹਾਡੇ ਲਈ ਜਿਹੜੀ ਲਾਹੇਵੰਦ ਸਾਬਤ ਹੋਊਗੀ। ਇਸ ਤੋਂ ਬਿਨਾਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਜੋ ਫਲਾਂ ਵਾਲੇ ਬੂਟਿਆਂ ਸੰਬੰਧੀ ਜਾਂ ਕੁਦਰਤੀ ਖੇਤੀ ਸੰਬੰਧੀ ਜਾਂ ਸਬਜ਼ੀਆਂ ਸੰਬੰਧੀ, ਫੁੱਲਾਂ ਸੰਬੰਧੀ ਅਸੀਂ ਸਮੇਂ ਤੋਂ ਸਮੇਂ ਲੈ ਕੇ ਆਉਂਦੇ ਰਹਿੰਦੇ ਹਾਂ। ਉਹਨਾਂ ਚੀਜ਼ਾਂ ਨਾਲ ਜੁੜੇ ਰਹਿਣ ਲਈ ਸਾਡੇ ਪੇਜ ਨੂੰ ਫੋਲੋ ਅਤੇ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।